ਹਾਂਜੀ, ਅੱਜ ਤੁਹਾਨੂੰ ਵਿਖਾਉਣੇ ਐਗਜ਼ੀਬਿਸ਼ਨ ਦੀ ਵੀਡੀਓ ਸਾਰੀ। ਤੇ ਆਪਾਂ ਜਿੱਦੇ ਐਗਜ਼ੀਬਿਸ਼ਨ ਤੇ ਗਏ ਆ, ਪਹਿਲਾਂ ਆਪਾਂ ਨੇ ਫਟਾਫਟ ਸੂਟ ਕੀਤਾ ਪ੍ਰੈਸ ਤੇ ਫਟਾਫਟ ਪ੍ਰੈਸ ਕਰਕੇ, ਰੈਡੀ ਹੋ ਕੇ ਫਟਾਫਟ ਤੇ ਗੱਡੀ ਵਿੱਚ ਅਸੀਂ ਗਏ, ਮੈਂ ਤੇ ਮੇਰੀ ਸਿਸਟਰ ਮਨਜੀਤ ਬੁਟੀਕ ਵਾਲੇ, ਤੇ ਅਸੀਂ ਦੋਨਾਂ ਜਾਣੇ ਨੇ ਇਕੱਠੇ ਗਏ ਸੀ ਐਗਜ਼ੀਬਿਸ਼ਨ ਤੇ। ਤੇ ਇੱਥੋਂ ਆਪਾਂ ਗੱਡੀ ਵਿੱਚ ਇਕੱਠੇ ਮੋਗੇ ਦੇ ਬੁੱਕੀਪੁਰਾ ਚੌਂਕ ਵਿੱਚ ਲੱਗੀ ਸੀ ਐਗਜ਼ੀਬਿਸ਼ਨ ਤੇ ਉੱਥੇ ਪਹੁੰਚ ਗਏ, ਜਾ ਕੇ ਪਹੁੰਚੇ ਤੇ ਉੱਥੇ ਅਸੀਂ ਐਂਟਰੀ ਕੀਤੀ। ਅੰਦਰ ਜਾ ਕੇ ਦੇਖੇ ਕਿ ਸੂਟ ਬਹੁਤ ਹੀ ਪਿਆਰੇ ਪਿਆਰੇ ਸੂਟ, ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਸੀਗੇ ਲੱਗੇ ਹੋਏ, ਵੱਖਰੇ ਜੇ। ਆਪਾਂ ਨੂੰ ਆਮ ਦੁਕਾਨਾਂ ਤੋਂ ਇਹ ਪੀਸ ਨਹੀਂ ਮਿਲਦੇ ਜਿਹੜੇ ਉੱਥੇ ਆਪਾਂ ਨੂੰ ਬੁਟੀਕ ਪੀਸ ਸੀਗੇ ਸਾਰਿਆਂ ਕੋਲ। ਅਸੀਂ ਬਹੁਤ ਸਾਰੀਆਂ ਸਟਾਲਾਂ ਤੇ ਸੂਟ ਦੇਖੇ ਤੇ ਜਿੱਥੇ ਸਾਨੂੰ ਜ਼ਿਆਦਾ ਵਧੀਆ ਲੱਗੀ, ਉੱਥੇ ਅਸੀਂ ਇਹ ਵੀਡੀਓ ਬਣਾਈ ਸੀਗੀ। ਤੇ ਬਹੁਤ ਹੀ ਨਵੇਂ ਨਵੇਂ ਡਿਜ਼ਾਈਨ, ਜਿਵੇਂ ਬੁਟੀਕ ਪੀਸ ਸੀਗੇ ਤਿਆਰ ਕੀਤੇ ਹੋਏ ਉਹਨਾਂ ਦੇ, ਸਾਰੇ ਹੀ ਉਸੇ ਤਰ੍ਹਾਂ ਦੇ ਵਰਕ ਵਾਲਿਆਂ ਦੇ ਨਾਲ। ਤੇ ਇਹ ਸੂਟ ਵੀ ਸਾਨੂੰ ਬਹੁਤ ਪਿਆਰਾ ਲੱਗਾ ਸੀਗਾ। ਇੱਕ ਇਹਦੇ ਵਿੱਚ ਵਾਈਟ ਕਲਰ ਸੀਗਾ ਤੇ ਇਹ ਵਾਲਾ ਸਾਨੂੰ ਜ਼ਿਆਦਾ ਹੀ ਵਧੀਆ ਲੱਗਿਆ ਸੀ। ਸੌਫਟ ਸੌਫਟ ਕੱਪੜਾ ਸੀ ਇਹਦਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਸੀ, ਨਾਲ ਲੈਸ ਲੱਗੀ ਹੋਈ ਸੀ। ਤੇ ਇਹ ਵਾਲੇ ਜਿਹੜੇ ਇਹ ਵੀ ਆਪਣੇ ਨਾਲ ਦੁਪੱਟੇ ਸੀਗੇ, ਬਹੁਤ ਹੀ ਪਿਆਰੇ ਸੂਟ ਲੱਗ ਰਹੇ ਸੀ ਵੱਖਰੇ ਜੇ। ਤੇ ਇਹ ਵੀ ਕੱਪੜਾ ਬਹੁਤ ਸੌਫਟ ਸੌਫਟ ਸੀ ਸਾਰੇ ਕੱਪੜਿਆਂ ਤੇ ਸਾਰੇ ਹੀ ਕੱਪੜੇ ਬਹੁਤ ਹੀ ਸੋਹਣੇ ਲੱਗ ਰਹੇ ਸੀ। ਇਹ ਆਪਾਂ ਜਿਵੇਂ ਕੱਪੜਾ ਲਾ ਕੇ, ਲੈਸ ਲਾ ਕੇ ਬਣਾਉਣੇ, ਇਹ ਇਹਦੇ ਉੱਪਰ ਵਰਕ ਕੀਤਾ ਹੋਇਆ ਹੈ ਸਾਰੇ ਸੂਟ ਤੇ। ਇਦਾਂ ਕੱਪੜਾ ਅਲੱਗ ਦਾ ਲਾ ਕੇ ਸਾਈਡਾਂ ਤੇ ਲੈਸ ਲਗਾ ਕੇ। ਤੇ ਇਹ ਵਾਲਾ ਵੀ ਸੇਮ ਹੀ, ਜਿਵੇਂ ਆਪਾਂ ਲੈਸ ਲਾਉਣੇ ਆ, ਇਹਨਾਂ ਨੇ ਵਰਕ ਕਰਵਾਇਆ ਹੋਇਆ ਸੀਗਾ। ਸਾਰੇ ਹੈਂਡ ਵਰਕ ਦੇ ਸੀ, ਕੁਛ ਵਿੱਚ ਕੁਛ ਮਸ਼ੀਨੀ ਵਰਕ ਸੀਗੇ ਤੇ ਇਹ ਵਾਲਾ ਮਸ਼ੀਨੀ ਵਰਕ ਦਾ ਹੀ ਸੀਗਾ। ਮਤਲਬ ਅਲੱਗ ਜਿਹੀ ਵੈਰਾਈਟੀ ਸਾਨੂੰ ਲੱਗੀ ਬਹੁਤ ਹੀ, ਜਿਹੜੀ ਜ਼ਿਆਦਾ ਵਧੀਆ ਲੱਗੀ ਅਸੀਂ ਉਹ ਦਿਖਾਈ ਸੀ। ਤੇ ਇਦਾਂ ਦੇ ਫੁਲਕਾਰੀ ਸੂਟ ਸੀਗੇ, ਦੋ ਤਿੰਨ ਕਲਰ 'ਚ ਇਹ ਫੁਲਕਾਰੀ ਸੀਗੀ। ਤੇ ਆਪਾਂ ਨੇ ਲਾਈਵ ਵੀ ਦਿਖਾਇਆ ਸੀ ਤੁਹਾਨੂੰ ਸਾਰਾ, ਤੇ ਲਾਈਵ ਤੇ ਸਾਰੇ ਪੁੱਛ ਰਹੇ ਸੀ ਕਿ ਰੇਟ ਵੀ ਪੁੱਛ ਰਹੇ ਸੀਗੇ ਆਪਾਂ ਨੂੰ। ਤੇ ਇਹ ਦੇਖੋ ਤੁਸੀਂ ਫੁਲਕਾਰੀ ਵਾਲਾ ਸੂਟ, ਬਹੁਤ ਹੀ ਪਿਆਰਾ ਸੂਟ ਹੈ। ਆਮ ਇਹ ਵਰਕ ਕਰਵਾਈਏ ਤਾਂ ਬਹੁਤ ਮਹਿੰਗਾ ਪੈਂਦਾ, ਪਰ ਇਹ ਆਪਾਂ ਨੂੰ 4500 ਦਾ ਸੂਟ ਕਹਿ ਰਹੇ ਸੀਗੇ, ਮਿਲ ਜੂਗਾ। ਤੇ ਬਹੁਤ ਹੀ ਸੋਹਣਾ, ਪੱਲਿਆਂ ਤੇ ਕਾਫੀ ਭਾਰੇ ਵਰਕ ਤੇ ਸਾਈਡਾਂ ਤੇ ਕੰਨੀ ਤੇ ਵੇਲ ਸੀਗੀ ਇਦਾਂ ਇਹਦੇ। ਤੇ ਕਮੀਜ਼ ਦੇ ਘੇਰਾ ਤੇ ਬਾਹਾਂ ਤੇ ਪੌਂਚੇ ਸਾਰੇ ਕੱਢੇ ਹੋਏ ਸੀਗੇ। ਸੋਹਣਾ ਵਰਕ ਕੀਤਾ ਹੋਇਆ ਜੀ। ਹੁਣ ਅੱਗੇ ਆਪਣੇ ਆ ਗਈ ਸੀਗੇ ਸਲੀਪਰ ਤੇ ਜੁੱਤੀਆਂ ਦੀ ਲੱਗੀ ਹੋਈ ਸੀਗੀ ਸਟਾਲ ਤੇ ਇਹਦੇ ਆਪਾਂ ਦੇਖੀਆਂ ਬਹੁਤ ਸੋਹਣੇ ਚੱਪਲ ਸੀਗੇ ਸਲੀਪਰ ਟਾਈਪ ਇਹ ਵਾਲੀਆਂ ਸਾਰੀਆਂ, ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਸੀਗੇ ਇੱਥੇ ਲੱਗੇ ਹੋਏ। ਅਸੀਂ ਇੱਕ ਵਾਰ ਸਾਰੀ ਟਰਾਈ ਕੀਤੀ ਸੀਗੀ।
ਤੇ ਮੈਂ ਇਸ ਨੂੰ ਪਾ ਕੇ ਵੀ ਟਰਾਈ ਕੀਤਾ ਸੀਗਾ। ਤੁਸੀਂ ਦੇਖ ਸਕਦੇ ਆ, ਵੈਸੇ ਸੋਹਣੀਆਂ ਲੱਗ ਰਹੀਆਂ ਸੀ। ਤੇ ਇੱਕ ਮੇਰੇ ਬਿਲਕੁਲ ਸੂਟ ਨਾਲ ਮੈਚਿੰਗ, ਮੇਰੀ ਸਿਸਟਰ ਕਹਿੰਦੇ ਆਹ ਵਾਲੀ ਦੇਖੋ ਤੁਸੀਂ। ਤੇ ਇਹ ਆਪਾਂ ਪਾ ਕੇ ਦੇਖੀ ਤਾਂ ਬਹੁਤ ਹੀ ਫਿੱਟ ਵੀ ਆ ਰਹੀ ਸੀਗੀ ਤੇ ਪਿੱਛੋਂ ਵੀ ਬਿਲਕੁਲ ਮੈਚ ਸੀਗੀ, ਪਰ ਮੈਂ ਥੋੜ੍ਹੀ ਜਿਹੀ ਨਾ ਹੈਵੀ ਜਿਹੀ ਬਣੀਆਂ ਹੋਈਆਂ ਸੀ, ਜ਼ਿਆਦਾ ਭਾਰੀਆਂ ਜਿਹੀਆਂ, ਵੇਟ ਭਾਰ ਜ਼ਿਆਦਾ ਸੀ ਇਹਨਾਂ ਦਾ। ਤੇ ਮੇਰੇ ਸੂਟ ਨਾਲ ਬਿਲਕੁਲ ਮੈਚਿੰਗ ਕਰ ਰਹੀ ਸੀਗੀ, ਪਰ ਅਸੀਂ ਬਾਏ ਨਹੀਂ ਕੀਤੀ। ਫਿਰ ਇੱਦਾਂ ਦੇ ਸੋਹਣੇ ਸੋਹਣੇ ਜੁੱਤੀਆਂ ਦੇ ਡਿਜ਼ਾਈਨ ਬਹੁਤ ਸੋਹਣੇ, ਅਲੱਗ ਜਿਹੀ ਵੈਰਾਈਟੀ ਸੀਗੀ ਇੱਥੇ। ਇਸ ਤਰ੍ਹਾਂ ਆਪਾਂ ਸਾਰੀ ਜਾਣੀ ਸਟਾਲਾਂ ਦੇਖ ਕੇ ਆਏ। ਤੇ ਜੋ ਅੱਗੇ ਸੀਗੇ ਹੈਂਡ ਵਰਕ ਦੇ ਸੂਟ, ਠੀਕ ਹੈ, ਇਹ ਵਾਲੇ ਹੈਂਡ ਵਰਕ ਦੇ ਸੂਟ ਲੱਗੇ ਹੋਏ ਸੀ, ਬਹੁਤ ਹੀ ਸੋਹਣੇ ਸੋਹਣੇ ਪੀਸ ਸੀਗੇ। ਤੇ ਇਹ ਵੀ ਕਾਫੀ ਕੋਸਟਲੀ ਸੀ ਵੈਸੇ ਹੈਂਡ ਵਰਕ ਕਰਕੇ। ਤੇ ਇਹਦੇ ਆਪਾਂ ਨੇ ਇਹ ਪੀਸ ਆਪਾਂ ਨੂੰ ਬਹੁਤ ਪਸੰਦ ਆਇਆ ਸੀ, ਕਰੀਮ ਕਲਰ ਵਾਲਾ। ਤੇ ਇਹ ਵਾਲਾ ਸੀਗਾ, ਮੈਂ ਮਤਲਬ ਪੈਰਟ ਸ਼ੇਡ ਤੇ ਵੀ ਬਹੁਤ ਜੱਚ ਰਿਹਾ ਸੀਗਾ ਤੇ ਇਹਦੇ ਨਾਲ ਦਾ ਹੀ ਵਾਈਟ ਤੇ ਵੀ ਸੀਗਾ, ਇੱਕੋ ਜਿਹੇ ਡਿਜ਼ਾਈਨ ਤੇ ਸਾਰੇ ਹੈਂਡ ਵਰਕ ਹੀ ਸੀਗਾ ਇਸ ਵਾਲਾ। ਇਸ ਅਲੱਗ-ਅਲੱਗ ਵੈਰਾਈਟੀ ਸੀ ਸਾਰੇ ਸਟਾਲਾਂ ਤੇ। ਤੇ ਇਹ ਆਪਾਂ ਨੂੰ ਇਹਨਾਂ ਦੀ ਬੁਟੀਕ ਸੀਗੀ, ਅੰਟੀਕ ਬੁਟੀਕ, ਤੇ ਇਹਨਾਂ ਦੀ ਬੁਟੀਕ ਦੇ ਪੀਸ ਵੀ ਬਹੁਤ ਸਾਰੇ ਸੋਹਣੇ ਸੀਗੇ। ਤੇ ਇਹ ਆ ਗਿਆ ਅੱਗੇ ਬਲੋਕ ਪੇਂਟਿੰਗ ਸੀ ਕਿ ਇਹ ਬਲੋਕ ਪੇਂਟਿੰਗ ਦੇ ਸੂਟ ਸੀਗੇ ਸਾਰੇ, ਇੱਦਾਂ ਦਾ ਵੀ ਬਲੋਕ ਪੇਂਟਿੰਗ ਦਿੱਤੀ ਸੀ। ਜਾਣੀ ਕਾਫੀ ਵੈਰਾਈਟੀ ਆਪਾਂ ਨੂੰ ਵੱਖਰੀ ਜਿਹੀ ਵੇਖਣ ਨੂੰ ਮਿਲੀ ਉੱਥੇ। ਤੇ ਆਪਾਂ ਨੇ ਇੱਕ ਹੈਂਡ ਵਰਕ ਦੇ ਸੂਟ ਦੇਖੇ ਸੀ। ਇਹ ਵਾਲਾ ਹੈਂਡ ਵਰਕ ਦਾ ਸੂਟ ਜਿਹੜਾ ਸਾਨੂੰ ਬਹੁਤ ਸੋਹਣਾ ਲੱਗਾ ਸੀਗਾ, ਵਾਈਟ ਵਾਲਾ। ਤੇ ਇਹਦੇ ਮਤਲਬ ਸਾਰੇ ਫਰੰਟ ਫਰੰਟ ਤੇ ਵਰਕ ਸੀਗਾ ਤੇ ਬਾਹਾਂ ਦਾ ਸੀ। ਤੇ ਇੱਦਾਂ ਦੇ ਕਾਫੀ ਵੈਰਾਈਟੀ ਹੋਰ ਵੀ ਦੇਖੀ ਸੀਗੀ ਤੇ ਸਾਰਿਆਂ ਚੋਂ ਸਾਨੂੰ ਹੈਂਡ ਵਰਕ ਚੋਂ ਇਹ ਵਾਲਾ ਸੂਟ ਜ਼ਿਆਦਾ ਸੋਹਣਾ ਲੱਗਾ ਸੀਗਾ। ਤੇ ਅਸੀਂ ਇਹ ਇੱਕ ਸਾਈਡ ਤੇ ਕਰਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਵਾਰ-ਵਾਰ ਦੇਖ ਰਹੇ ਸੀਗੇ ਵੀ ਸੋਹਣਾ ਲੱਗ ਰਿਹਾ ਸੀ, ਪਰ ਰੇਟ ਨਹੀਂ ਬਣ ਰਿਹਾ ਸੀ ਸਾਡਾ। ਤੇ ਇਹ ਵਾਲਾ ਇੱਕ ਸਾਨੂੰ ਪਸੰਦ ਆਇਆ ਸੀ, ਇਹ ਮੇਰੀ ਸਿਸਟਰ ਨੇ ਲਿਆ ਸੀ ਤੇ ਇਹ ਵੀ ਸਾਨੂੰ ਬਹੁਤ ਪਿਆਰਾ ਲੱਗਾ ਸੀ। ਹੈਂਡ ਵਰਕ ਆ, ਇਹ ਕਸ਼ਮੀਰੀ ਕਢਾਈ ਸੀਗੀ। ਕਸ਼ਮੀਰੀ ਕਢਾਈ ਦਾ ਕਰਕੇ ਆਪਾਂ ਨੂੰ ਇਹ ਵੀ ਕੋਸਟਲੀ ਸੀ ਥੋੜ੍ਹਾ ਜ਼ਿਆਦਾ ਹੀ। ਤੇ ਦੋਨੇ ਸੂਟ ਸਾਨੂੰ ਪਸੰਦ ਆ ਗਏ ਸੀ, ਅਸੀਂ ਅਲੱਗ ਕਰਾ ਲਏ ਸੀ ਇੱਕ ਵਾਰ ਤੇ ਰੇਟ ਬਣਾ ਰਹੇ ਸੀ ਉਹਨਾਂ ਨਾਲ। ਤੇ ਕਾਫੀ ਮਤਲਬ ਕਰਕੇ ਅਸੀਂ ਰੇਟ ਬਣਾ ਕੇ ਫਿਰ ਅਸੀਂ ਇਹ ਸੂਟ ਬਾਏ ਕਰ ਲਏ ਸੀ ਦੋਨੇ। ਤੇ ਫਿਰ ਹਾਂਜੀ, ਫਿਰ ਇੱਕ ਇਸ ਸਟਾਲ ਤੋਂ ਸਾਨੂੰ ਪਸੰਦ ਆਇਆ ਸੀ ਸੂਟ, ਆਹ ਵੀ ਬਹੁਤ ਪਿਆਰਾ ਲੱਗਦਾ ਸੀ, ਪਰ ਇਹ ਬਲੈਕ ਕਲਰ ਸੀ, ਬਲੈਕ ਅਸੀਂ ਲੈਣਾ ਨਹੀਂ ਸੀਗਾ। ਤੇ ਫਿਰ ਅਸੀਂ ਦੇਖੇ ਹੋਰ ਸੂਟ, ਸਾਨੂੰ ਇਹ ਵਾਲਾ ਸੂਟ ਪਸੰਦ ਆ ਗਿਆ ਤੇ ਫਿਰ ਇਹ ਵਾਲਾ ਵੀ ਸੂਟ ਅਸੀਂ ਬਾਏ ਕਰ ਲਿਆ। ਤੇ ਇਸ ਤੋਂ ਬਾਅਦ ਫਿਰ ਅਸੀਂ ਸਾਰੇ ਸੂਟ ਚੰਗੀ ਤਰ੍ਹਾਂ ਦੇਖ ਕੇ ਤੇ ਸੂਟ ਬਾਏ ਕਰ ਲਿਆ ਸੀਗਾ। ਤੇ ਹੁਣ ਅਸੀਂ ਗਏ ਸੀ ਫਿਰ ਬਾਜ਼ਾਰ। ਬਾਜ਼ਾਰ 'ਚੋਂ ਅਸੀਂ ਕ੍ਰਸ਼ ਵਾਲਾ ਇਹ ਵਾਲਾ ਮਸ਼ਹੂਰ ਜੂਸ ਪੀਤਾ ਤੇ ਇਸ ਤੋਂ ਬਾਅਦ ਅਸੀਂ ਵਾਪਸ ਆ ਗਏ ਘਰ।